ਇਹ ਡਰਾਈਵਰਲੈਸ ਕਾਰ ਆ ਤੇ ਇਹਨੂੰ ਅਸੀਂ ਸਵਿਚ ਔਨ ਕਰਕੇ ਸਟਾਰਟ ਰਾਈਡ ਕਰਤਾ।
Hello from Waymo.
You can see.
As we get going, just give us 1 minute to cover a few riding tips. This experience may feel futuristic, but the need to buckle up is the same as always. So keep your seatbelt fastened, please.
It is.
If you're traveling with little ones or expecting
ਦੇਖ ਲਓ, ਟ੍ਰੈਫਿਕ ਆਪ ਹੀ ਚੈੱਕ ਕਰ ਰਹੀ ਹੈ। ਰੈੱਡ ਲਾਈਟ ਤੇ ਸ਼ਾਇਦ ਜ਼ਾਹਿਰ ਸੀ ਗੱਲ ਹੈ ਰੁਕੇਗੀ। ਸ਼ਹਿਰ ਦੇ ਵਿੱਚ ਸੈਨ ਫਰਾਂਸਿਸਕੋ ਡਾਊਨਟਾਊਨ, ਜਿੱਥੇ ਇੰਨੀ ਟ੍ਰੈਫਿਕ ਹੁੰਦੀ ਹੈ, ਇੰਨੀਆਂ ਲਾਈਟਸ ਨੇ, ਜਿੱਥੇ ਜਨਰਲੀ ਡਰਾਈਵਰਸ ਵੀ ਬਹੁਤ ਕੌਸ਼ੀਅਸ ਹੋ ਕੇ ਡਰਾਈਵਿੰਗ ਕਰਦੇ ਆ। ਸੋ technology the zenith and arrival in 3 minutes. ਅਸੀਂ ਐਕਚੁਅਲੀ ਚਾਹ ਕੌਫੀ ਲੱਭ ਰਹੇ ਹਾਂ, ਲੱਭੀ ਨਹੀਂ ਸੀ, ਫਿਰ ਇਹਨੂੰ ਕਿਹਾ ਵੀ ਤੂੰ ਹੀ ਦੱਸ ਦੇ। ਅੱਜ ਹੈਗੀ ਹੈ ਜੀ 25th of June, 8:43 PM and ਸਾਡਾ ਇੱਥੇ ਕਨਸਰਟ ਆ ਓਕਲੈਂਡ ਅਰੀਨਾ ਦੇ ਵਿੱਚ 29th ਨੂੰ, ਸੈਟਰਡੇ। ਔਰ ਇੱਥੇ ਵਸਦੇ ਸਾਰਿਆਂ ਨੂੰ, ਨਜ਼ਦੀਕੀ ਮਿੱਤਰਾਂ ਦੋਸਤਾਂ ਨੂੰ ਤਾਕੀਦ ਕਰਦੇ ਹਾਂ ਕਿ ਤੁਸੀਂ ਵੀ ਜੇ ਡਰਾਈਵ ਨਹੀਂ ਕਰਨਾ ਚਾਹੁੰਦੇ ਤੇ ਡਰਾਈਵਰਲੈਸ ਕਾਰ ਹਾਇਰ ਕਰਕੇ ਤੁਸੀਂ ਓਕਲੈਂਡ ਅਰੀਨਾ ਪਹੁੰਚ ਜਾਓ। 7 PM concert start ਹੋਣਾ, ਮੇਰੇ ਖਿਆਲ 6 PM door open ਹੋਣਗੇ। ਵੱਡੀ ਤਾਦਾਦ ਦੇ ਵਿੱਚ ਟਿਕਟ ਸੋਲਡ ਹੋ ਚੁੱਕੀਆਂ ਨੇ। ਔਰ The Echoes of Love Tours United States of America 2024, ਜਿਹਦੇ ਕਿ ਚਾਰ ਕਨਸਰਟ ਹੋ ਚੁੱਕੇ ਆ, ਡਿਟਰੋਇਟ, ਇੰਡੀਅਨੈਪੋਲਿਸ, ਡੈਨਵਰ ਤੇ ਜਿਹੜਾ ਲਾਸਟ ਕਨਸਰਟ ਸੀਗਾ ਡੈਲਸ ਓਪਰਾ ਹਾਊਸ ਦੇ ਵਿੱਚ। It was so beautiful. ਤੇ ਹੁਣ ਜਿਹੜਾ ਕਿ ਅਸੀਂ ਦਿਲ ਕਹਿ ਸਕਦੇ ਹਾਂ ਸਟੇਟਸ ਦਾ, California.
Almost there. Don't forget your phone,
ਉਹਦੇ ਵਿੱਚ ਓਕਲੈਂਡ ਅਰੀਨਾ 'ਚ ਸਤਿੰਦਰ ਸਰਤਾਜ live in concert.
For your safety, the doors will remain locked when we arrive.
ਅਸੀਂ ਪਹੁੰਚ ਗਏ ਹਾਂ। ਹੁਣ ਕਿਹਨੂੰ ਸਤਿ ਸ੍ਰੀ ਅਕਾਲ ਕਹੀਏ, ਕਿਹਨੂੰ ਆਦਾਬ ਕਹੀਏ ਤੇ ਕਿਹਨੂੰ ਖੁਦਾ ਹਾਫਿਜ਼ ਕਹੀਏ ਤੇ ਕਿਹਨੂੰ ਰੱਬ ਰਾਖਾ ਕਹੀਏ।
The second opens the door.
San Francisco the such a soothing music at the background.